ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਵਧੀਆ ਹੋਣਗੇ। ਦੋਸਤੋ, ਰੱਖੜੀ ਦਾ ਤਿਉਹਾਰ ਆ ਅੱਜ, ਤੇ ਇਹ ਰੱਖੜੀ ਦਾ ਤਿਉਹਾਰ ਆ ਜਿਹੜਾ, ਇਹ ਵੀਰ ਦੀ ਲੰਮੀ ਉਮਰ ਵਾਸਤੇ ਭੈਣਾਂ ਉਹਦੀ ਗੁੱਟ ਤੇ ਰੱਖੜੀ ਬੰਨ੍ਹਦੀਆਂ। ਕਹਿੰਦੇ ਆ ਕਿ ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਈ ਜੀ ਕਰਦਾ। ਤੇ ਜ਼ਿਆਦਾਤਰ ਹੁਣ ਜਿਹੜੇ ਇਹ ਰਿਸ਼ਤੇ ਆ ਭੈਣਾਂ ਭਰਾਵਾਂ ਦੇ, ਇਹ ਬੜੇ ਦੂਰ ਹੁੰਦੇ ਜਾ ਰਹੇ ਆ। ਰਿਸ਼ਤਿਆਂ ਦੇ ਵਿੱਚ ਦੂਰੀਆਂ ਘਟਦੀਆਂ ਜਾਂਦੀਆਂ। ਇਹਦੇ ਵਿੱਚ ਨਾ ਕਿਤੇ ਨਾ ਕਿਤੇ ਪੈਸੇ ਦੀ ਬਹੁਤ ਪ੍ਰੋਬਲਮ ਆਉਂਦੀ ਆ। ਤੇ ਭੈਣਾਂ ਨੂੰ ਇਹ ਬੇਨਤੀ ਆ ਕਿ ਰੱਖੜੀ ਹਰ ਇੱਕ ਵੀਰ ਦੇ ਬੰਨ੍ਹ ਕੇ ਆਇਓ ਕਿ ਜਿਹੜਾ ਭਰਾ ਤੁਹਾਡਾ ਹੈਗਾ ਏ, ਜਾਂ ਤਾਂ ਉਹ ਤਕੜਾ ਉਹਦੇ ਵੀ, ਤੇ ਜਿਹੜਾ ਥੋੜ੍ਹਾ ਜਿਹਾ ਕਮਜ਼ੋਰ ਆ ਉਹਦੇ ਵੀ। ਕਿਉਂ ਕਈ ਵਾਰੀ ਕੀ ਹੁੰਦਾ ਕਿ ਕਈ ਭੈਣਾਂ, ਸਾਰੀਆਂ ਨਹੀਂ, ਕਈ ਭੈਣਾਂ ਆਪਦੇ ਜਿਹੜੇ ਕਮਜ਼ੋਰ ਭਰਾ ਨੂੰ
ਕੀ ਹਾਲ ਆ? ਮੈਂ ਤੁਹਾਡਾ ਆਪਣਾ Raju.
ਜਾਂ ਥੋੜ੍ਹਾ ਜਿਹਾ ਗਰੀਬ ਹੋਵੇ ਤੇ ਉਹਦੇ ਨਾਲ ਵਿਤਕਰਾ ਕਰਦੀਆਂ, ਕਿਉਂਕਿ ਰੱਖੜੀ ਦਾ ਜਿਹੜਾ ਇਹ ਤਿਉਹਾਰ ਆ, ਇਹ ਪੈਸਿਆਂ ਨਾਲ ਨਹੀਂ, ਦਿਲ ਦੇ ਵਿੱਚ ਇੱਕ ਉਹ ਹੁੰਦੀ ਆ, ਮੋਹ ਹੁੰਦਾ ਕਿ ਮੇਰਾ ਭਰਾ, ਮੇਰੀ ਭੈਣ। ਤੇ ਹਰ ਇੱਕ ਭਰਾ ਨੂੰ ਵੀ ਆਸ ਰਹਿੰਦੀ ਆ ਘਰੋਂ ਕਦੇ ਵੀ ਗੁੱਸੇ ਹੋ ਕੇ ਨਾ ਜਾਵੇ, ਪਰ ਉਹ ਆਪਦੀ ਵਾਹ ਪੂਰੀ ਲਾਉਂਦਾ ਜਿੰਨੀ ਜੋਗਾ ਹੈਗਾ, ਜਿੰਨੀ ਉਹਦੀ ਕਮਾਈ ਲਾ ਲਓ, ਜਿੰਨਾ ਉਹ ਤੁਹਾਨੂੰ ਇੱਜ਼ਤ ਮਾਣ ਦੇ ਸਕਦਾ, ਯਾਨੀ ਕਿ ਜਿੰਨੇ ਕੁ ਪੈਸੇ ਦੇ ਸਕਦਾ, ਓਨੇ ਕੁ ਉਹ ਆਪਦੀ ਕੋਸ਼ਿਸ਼ ਪੂਰੀ ਕਰਦਾ। ਕਿਉਂਕਿ ਹਰ ਇੱਕ ਭਰਾ, ਜੇ ਦੋ ਭਰਾ ਹੋਏ, ਉਹਦੇ ਵਿੱਚ ਇੱਕ ਅਮੀਰ ਵੀ ਹੋ ਸਕਦਾ, ਗਰੀਬ ਵੀ ਹੋ ਸਕਦਾ। ਤੇ ਅੱਜ ਕੱਲ੍ਹ ਸਾਡੇ ਰਿਸ਼ਤੇ ਥੋੜ੍ਹੇ ਜਿਹੇ ਨਾ ਪੈਸਿਆਂ ਦੇ ਕਰਕੇ ਬਹੁਤ ਟੁੱਟਦੇ ਜਾਂਦੇ ਆ। ਵੱਡੇ ਭਰਾ ਦੇ ਜਾਣਾ, ਛੋਟੇ ਦੇ ਨਹੀਂ ਜਾਣਾ, ਆਪਦੇ ਨਹੀਂ, ਆਪ ਤਾਏ ਦੇ ਮੁੰਡੇ ਦੇ ਨਹੀਂ ਜਾਣਾ, ਆਪਦੇ ਭਰਾਵਾਂ ਦੇ ਜਾਣਾ। ਭਰਾ ਭਰਾ ਹੀ ਹੁੰਦੇ ਆ, ਤਾਏ ਦਾ ਮੁੰਡਾ ਹੋਇਆ ਜਾਂ ਚਾਚੇ ਦਾ ਮੁੰਡਾ ਹੋਇਆ ਜਾਂ ਆਪਦਾ ਭਰਾ ਹੋਇਆ। ਸਾਡੇ ਰਿਸ਼ਤੇ ਆ ਜਿਹੜੇ ਇਹ ਪੁਰਾਣੀ ਜਿਹੜੀਆਂ ਬਣੀਆਂ ਰਿਸ਼ਤੇਦਾਰੀਆਂ ਹਨਾ, ਭੈਣਾਂ ਭਰਾਵਾਂ ਦੀਆਂ, ਇਹ ਹੁਣ ਪੈਸਿਆਂ ਦੇ ਕਰਕੇ ਬੜੀਆਂ ਪ੍ਰੋਬਲਮਾਂ ਚ ਆਈਆਂ ਹੋਈਆਂ। ਤੇ ਕਈ ਭੈਣਾਂ ਆਪਦੇ ਵੀਰਾਂ ਦੇ ਨਾਲ ਗੁੱਸੇ ਵੀ ਹੋਣਗੀਆਂ। ਗੁੱਸੇ ਗਿਲੇ ਛੱਡ ਕੇ ਹਰ ਇੱਕ ਭਰਾ ਦੇ ਪ੍ਰੋਗਰਾਮ ਤੇ, ਹਰ ਇੱਕ ਦੁੱਖ ਦਰਦ ਦੇ ਵਿੱਚ ਤੁਸੀਂ ਪਹੁੰਚਿਆ ਜ਼ਰੂਰ ਕਰੋ, ਕਿਉਂਕਿ ਕਈ ਭਰਾ ਆਪਦੀ ਜ਼ਿੰਦਗੀ ਜਿਹੜੀ ਆ, ਉਹ ਭੈਣਾਂ ਦੇ ਕਰਕੇ ਬਹੁਤ ਉਹਨਾਂ ਦੀ ਜ਼ਿੰਦਗੀ ਮੁਸੀਬਤ ਚ ਆਉਂਦੀ, ਕਿਉਂਕਿ ਮਾਂ ਪਿਓ ਆਪਦੀ ਲੜਕੀ ਨੂੰ ਖੁਸ਼ ਦੇਖਣ ਵਾਸਤੇ ਸਾਰਾ ਘਰ ਆਪਦਾ ਲੁਟਾ ਦਿੰਦੇ ਆ। ਕਈ ਮਾਪੇ ਆਪਦਾ ਜਿਹੜਾ ਕਮਾਈ ਕੀਤੀ ਹੁੰਦੀ ਸਾਰੀ ਜ਼ਿੰਦਗੀ ਦੀ, ਉਹ ਸਾਰੀ ਉਹ ਤੇ ਦਾਅ ਤੇ ਲਾ ਦਿੰਦੇ ਆ। ਪਰ ਭੈਣ ਬਾਅਦ ਵਿੱਚ ਥੋੜ੍ਹਾ ਜਿਹਾ ਫਰਕ ਸਮਝਣ ਲੱਗ ਜਾਂਦੀ ਆ ਅਮੀਰ ਤੇ ਗਰੀਬ ਭਰਾ ਦੇ ਵਿੱਚ, ਕਿਉਂਕਿ ਭਰਾ ਸਾਰੇ ਇੱਕੋ ਜਿਹੇ ਹੁੰਦੇ ਆ।
ਸਾਡੇ ਨਾਲ ਵੀ ਕਦੇ ਸਾਡੇ ਵੀ ਕੋਈ ਰੱਖੜੀ ਬੰਨ੍ਹਣ ਆਉਂਦਾ ਹੁੰਦਾ ਸੀ, ਪਰ ਆਪਦੇ ਭੈਣ ਨਹੀਂ ਸੀ, ਪਰ ਜਦੋਂ ਕੋਈ ਸਾਡੇ ਰੱਖੜੀ ਬੰਨ੍ਹਣ ਆਉਂਦਾ ਸੀ, ਅਸੀਂ ਜਿੰਨੀ ਜੋਗੇ ਸੀ ਅਸੀਂ ਪੈਸੇ ਵੀ ਦਿੰਦੇ ਸੀ। ਪਰ ਸਾਨੂੰ ਇਹ ਕਹਿ ਕੇ ਬੋਲਿਆ ਜਾਂਦਾ ਸੀ ਕਿ ਅਸੀਂ ਰੱਖੜੀ ਬੰਨ੍ਹਣ ਕਿਉਂ ਜਾਈਏ, ਸਾਡਾ ਉਦੂੰ ਵੱਧ ਤਾਂ ਖਰਚਾ ਹੋ ਜਾਂਦਾ। ਦੋਸਤੋ, ਇਹ ਦਿਲਾਂ ਦੇ ਪਿਆਰ ਹੁੰਦੇ ਆ, ਪੈਸਿਆਂ ਦੇ ਨਹੀਂ। ਹਰ ਇੱਕ ਬੰਦਾ ਆਪਦੀ ਆਪਦੀ ਜਿੰਨੀ ਕਮਾਈ ਕਰਦਾ, ਮਿਹਨਤ ਕਰਦਾ, ਕੋਈ ਨਹੀਂ ਕਿਸੇ ਨੂੰ ਐਂ ਨਹੀਂ ਚਾਹੁੰਦਾ ਵੀ ਮੇਰੀ ਭੈਣ ਮੇਰੇ ਬਾਰ ਚੋਂ ਖਾਲੀ ਮੁੜੇ। ਇਹ ਪਿਆਰ ਜਿਹੜੇ ਆ ਅੱਜ ਕੱਲ੍ਹ ਦੇ ਲੋਕਾਂ ਦੇ ਜਿਹੜੇ ਆ ਬਹੁਤ ਘਟ ਚੁੱਕੇ ਆ। ਪਹਿਲਾਂ ਭੈਣ ਭਰਾ ਜਿਹੜੇ ਹੁੰਦੇ ਸੀ, ਉਹ ਗੁੜ ਦੀ ਡਲੀ ਦੇ ਨਾਲ ਹੀ ਰੱਖੜੀ ਬੰਨ੍ਹ ਕੇ ਵਾਪਸ ਆ ਜਾਂਦੀਆਂ ਸੀ, ਉਹ ਲੈਣ ਨਹੀਂ ਜਾਂਦੀਆਂ ਹੁੰਦੀਆਂ ਸੀ। ਉਹ ਸਿਰਫ ਆਪਣੇ ਮਾਂ ਪਿਓ ਦਾ, ਆਪਦੇ ਭਰਾਵਾਂ ਦਾ ਸਿਰ ਤੇ ਹੱਥ ਰਖਾਉਣ ਤੇ ਉਹਨਾਂ ਦੀਆਂ ਅਸੀਸਾਂ ਲੈਣ ਜਾਂਦੀਆਂ ਸੀ ਕਿ ਤੁਸੀਂ ਮੇਰੇ ਨਾਲ ਖੜ੍ਹੇ ਰਹੋ। ਬਾਕੀ ਦੋਸਤੋ, ਮੈਥੋਂ ਤੁਸੀਂ ਸਿਆਣੇ ਹੋ ਤੇ ਰੱਖੜੀ ਦਾ ਤਿਉਹਾਰ ਸਾਰਿਆਂ ਵਾਸਤੇ, ਰੱਬ ਕਰੇ ਭੈਣਾਂ ਭਰਾਵਾਂ ਵਾਸਤੇ ਸਾਰੇ ਆਪੋ ਆਪਣੇ ਘਰੇ ਖੁਸ਼ੀ ਵਸਣ ਤੇ ਸੁੱਖ ਸ਼ਾਂਤੀ ਜਿਉਣ, ਭੈਣਾਂ ਭਰਾਵਾਂ ਦਾ ਪਿਆਰ ਬਣਿਆ ਰਵੇ। ਪਰ ਭੈਣਾਂ ਰੱਖੜੀ ਬੰਨ੍ਹਣ ਲੱਗੇ ਇੱਕ ਆਪਦੇ ਭਰਾਵਾਂ ਨੂੰ ਜ਼ਰੂਰ ਕਹਿ ਕੇ ਆਉਣ, ਨਸ਼ੇ ਤੋਂ ਤੇ ਹੋਰ ਮਾੜੇ ਕੰਮਾਂ ਤੋਂ ਆ ਮੇਰੇ ਭਰਾ, ਰੱਖੜੀ ਬੰਨ੍ਹਣ ਲੱਗੀ ਆਂ ਤੇ ਤੂੰ ਮੇਰੀ ਸਹੁੰ ਖਾ ਕਿ ਇਹੋ ਜਿਹਾ ਗਲਤ ਕੰਮ ਕੋਈ ਵੀ ਨਹੀਂ ਕਰੇਗਾ, ਨਸ਼ਾ ਤੇ ਹੋਰ ਕੋਈ ਵੀ ਗਲਤ ਕੰਮ ਜਿਹੜੇ ਅੱਜ ਪਿੰਡਾਂ ਦੇ ਵਿੱਚ ਚੱਲ ਰਹੇ ਆ। ਦੋਸਤੋ, ਵੀਡੀਓ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰੋ, ਚੈਨਲ ਨੂੰ ਫੋਲੋ ਕਰੋ। ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।